ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦਾ ਸਭ ਤੋਂ ਵੱਧ ਨੁਕਸਾਨ ਕਰਨ ਵਾਲੇ ਜਿਹੜੇ ਕਾਂਗਰਸੀ ਨੇ, ਖਾਸ ਕਰਕੇ ਜੇ ਤੁਸੀਂ ਸੁਖਪਾਲ ਸਿੰਘ ਖਹਿਰੇ ਵਰਗਿਆਂ ਦੀ ਗੱਲ ਕਰੋਗੇ, ਇਹਦਾ ਪਿਓ ਪਹਿਲਾਂ ਵੈਸੇ ਖਾਲਿਸਤਾਨ ਦੇ ਨਾਅਰੇ ਲਾਉਂਦਾ ਰਿਹਾ ਤੇ ਉਧਰੋਂ ਲੁੱਟ ਖਸੁੱਟ ਕਰਕੇ ਜਦੋਂ ਪਤਾ ਲੱਗਿਆ ਵੀ ਹੁਣ ਪੁਲਿਸ ਮੂਧਾ ਪਾ ਕੇ ਪਟਾ ਫੇਰ ਸਕਦੀ ਹੈ, ਫਿਰ ਕਾਟਾ ਬਦਲ ਲਿਆ ਸੀ। ਤੇ ਅੱਜ ਜਿਹੜੀ ਸੁਖਪਾਲ ਸਿੰਘ ਖਹਿਰਾ ਦੀ ਮੈਂ ਗੱਲ ਕਰਨੀ ਹੈ ਨਾ, ਵੈਸੇ ਤਾਂ ਇਹ ਇਧਰੋਂ ਉਧਰੋਂ ਬਹੁਤ ਕੁਝ ਮਟੀਰੀਅਲ ਇਕੱਠਾ ਕਰ ਲੈਂਦੇ ਨੇ ਔਰ ਇੱਕ ਇਹਨੂੰ ਪੰਪ ਦਿੱਤਾ ਹੋਇਆ ਕਿ ਤੱਥਾਂ ਦੇ ਆਧਾਰ ਤੇ ਬਹੁਤ ਵੱਡੇ ਬੁਲਾਰੇ ਗੱਲ ਕਰਦੇ ਨੇ ਖਹਿਰਾ ਸਾਹਿਬ, ਇਦਾਂ ਮਟੀਰੀਅਲ ਇਕੱਠਾ ਕਰਕੇ ਇਹ ਬੋਲਦੇ ਹੁੰਦੇ ਆ, ਇਦਾਂ ਇਹਨਾਂ ਨੂੰ ਇੱਕ ਰੁਤਬਾ ਮਿਲਿਆ ਹੋਇਆ। ਇੱਕ ਪੋਸਟ ਮੈਂ ਦੇਖੀ ਇਹਨਾਂ ਦੀ, ਕਹਿੰਦੇ ਭਗਵੰਤ ਮਾਨ ਪੰਜਾਬ ਨੂੰ ਪੁਲਿਸ ਸਟੇਟ ਬਣਾ ਰਿਹਾ। ਪਤਾ ਕਿਉਂ ਪੋਸਟ ਪਾਈ ਹੈ? ਕਿਉਂਕਿ ਮੂਤਪਾਲ ਦੀ ਪਾਰਟੀ ਦੇ ਦੋ ਜਿਹੜੇ ਮੁੱਖ ਬੁਲਾਰੇ ਨੇ, ਇੱਕ ਤਾਂ ਜਨਾਨੀ ਬਾਜ ਹੈ, ਉਹ ਦੂਜਾ ਵੀ ਕਹਿੰਦੇ ਇਦਾਂ ਦਾ ਹੀ ਹੈ ਚਮਕੌਰਾ, ਇੱਕ ਰਜਿੰਦਰ, ਉਹਨਾਂ ਤੇ ਪਰਚਾ ਪਾਇਆ ਪੁਲਿਸ ਨੇ ਤੇ ਉਹ ਪਰਚੇ ਦੇ ਵਿਰੋਧ ਵਿੱਚ ਖਹਿਰਾ ਸਾਹਿਬ ਨੇ ਇਹ ਪੋਸਟ ਪਾਈ ਹੈ। ਅੱਛਾ, ਹੁਣ ਨਾ ਜਦੋਂ ਇਹ ਵੀਡੀਓ ਸੁਣਨਗੇ ਇਹ ਕਾਂਗਰਸੀ, ਚਲੂਣੇ ਬਹੁਤ ਲੜਨਗੇ ਇਹਨਾਂ ਦੇ। ਜੇ ਅਸਲ ਪੁੱਛੋਗੇ ਨਾ, ਭਗਵੰਤ ਮਾਨ ਕਾਂਗਰਸ ਦੇ ਬੀਜੇ ਹੋਏ ਕੰਡੇ ਚੁਗ ਰਿਹਾ, ਇਕੱਠੇ ਕਰ ਰਿਹਾ। ਜੇ ਅਸਲ ਪੁੱਛੋਗੇ, ਇਹ ਜਿਹੜੇ ਸੋਧਾ ਲਾਉਣ ਵਾਸਤੇ ਤੁਰ ਪੈਂਦੇ ਨੇ ਨਾ, ਇਹ ਭਿੰਡਰਾਂ ਵਾਲੇ ਦੀ ਕਰਤੂਤ ਹੈ, ਉਦੋਂ ਦਾ ਸ਼ੁਰੂਆਤ ਹੋਈ ਹੋਈ ਹੈ। ਜੇ ਅਸਲ ਪੁੱਛੋਗੇ, ਇਹ ਕੰਡੇ ਉਦੋਂ ਦੇ ਬੀਜੇ ਹੋਏ ਨੇ। ਇਹ ਖਹਿਰਾ ਸਾਹਿਬ ਹੁਣ ਇਹ ਦੱਸਣ ਵੀ ਜੇ ਤੁਸੀਂ ਇਹ ਪੋਸਟ ਪਾਈ ਹੈ ਤਾਂ ਫਿਰ ਜਿਹੜੇ ਬੰਦੇ ਮਾਰਨ ਵਾਲੇ ਨੇ, ਸੋਧਾ ਲਾਉਣ ਵਾਲੇ ਨੇ, ਉਹਨਾਂ ਦੀ ਸਰਕਾਰ ਚਾਹੁੰਦੇ ਹੋ ਤੁਸੀਂ? ਇਹਦਾ ਮਤਲਬ ਕਾਂਗਰਸ ਵਾਲੇ ਆਪਣੀ ਸਰਕਾਰ ਨਹੀਂ ਬਣਾਉਣਾ ਚਾਹੁੰਦੇ, ਜਾਂ ਫਿਰ ਤੁਹਾਨੂੰ ਆਪਣੀ ਕਰਤੂਤ ਦਾ ਪਤਾ ਲੱਗ ਗਿਆ ਵੀ ਅਸੀਂ ਕੁਛ ਕਰਨ ਜੋਗੇ ਨਹੀਂ, ਸਾਡੀ ਸਰਕਾਰ ਬਣਦੀ ਨਹੀਂ, ਜਾਂ ਤੁਹਾਨੂੰ ਇਦਾਂ ਇਲਮ ਹੋ ਗਿਆ?
ਚਲੋ, ਇਹਨਾਂ ਨੇ ਪੋਸਟ ਪਾਤੀ। ਇਹ ਪੋਸਟ ਪਤਾ ਕਿਉਂ ਪਾਈ ਹੈ? ਵੀ ਤੀਲੀ ਬਾਲ ਕੇ ਸੁੱਟ ਦਿਓ, ਅੱਗ ਲੱਗ ਗਈ ਠੀਕ ਹੈ, ਤੇ ਨਹੀਂ ਧੁਖਦੀ ਤੇ ਹੱਥ ਵੀ ਸੇਕਾਂਗੇ, ਰੋਟੀਆਂ ਵੀ ਸੇਕਾਂਗੇ। ਬਸ ਇਦਾਂ ਦਾ ਇਹਨਾਂ ਦਾ ਇਹ ਪੋਸਟ ਪਾਉਣ ਤੋਂ ਮਤਲਬ ਹੈ। ਹੁਣ ਜਿਨ੍ਹਾਂ ਤੇ ਪਰਚੇ ਪਾਏ ਨੇ, ਉਹ ਮੁੱਖ ਬੁਲਾਰੇ ਨੇ ਕਹਿੰਦੇ ਮੂਤਪਾਲ ਦੇ। ਤੇ ਹੁਣ ਉਹਨਾਂ ਪ੍ਰਤੀ ਵੀ ਗੱਲ ਕਰ ਲੈਂਦੇ ਆ, ਕਾਂਗਰਸ ਨੂੰ ਵੀ ਪਤਾ ਲੱਗ ਜੂ ਥੋੜ੍ਹਾ ਜਿਹਾ ਵੀ ਇਹ ਪੋਸਟ ਦਾ ਮਤਲਬ ਕੀ ਹੈ। ਅੱਛਾ, ਹੁਣ ਇੱਕ ਵਿੱਚ ਰਾਜ ਮਾਤਾ ਨੂੰ ਵੀ ਚੇਤੇ ਕਰਨਾ ਪੈਣਾ, ਉਹ ਵੀ ਉਦਾਸ ਹੈ। ਉਹ ਵੀ ਕਹਿੰਦੀ ਹੋਣੀ ਆ ਵੀ ਮੇਰੇ ਪੁੱਤ ਨੇ ਤਾਂ ਪਰਚਾ ਦਰਜ ਕਰਾਉਣ ਵਾਸਤੇ ਥਾਣੇ ਤੇ ਹਮਲਾ ਕਰਤਾ ਸੀ, ਗੁਰੂ ਸਾਹਿਬ ਨੂੰ ਢਾਲ ਬਣਾ ਕੇ ਲੈ ਗਿਆ ਸੀ, ਪਰ ਉਹੀ ਮੇਰਾ ਪੁੱਤ ਰਾਜ ਕੁਮਾਰ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ ਤੇ ਉਹਨੂੰ ਰਿਹਾਅ ਕਰਾਉਣ ਵਾਸਤੇ ਕਿਸੇ ਨੇ ਹਮਲਾ ਕੀਤਾ ਹੀ ਨਹੀਂ, ਕੋਈ ਨਗਰ ਕੀਰਤਨ ਲੈ ਕੇ ਨਹੀਂ ਗਿਆ। ਹੁਣ ਵੀ ਪਿੱਟਦੀ ਆ। ਹੁਣ ਨਾਲ ਹੀ ਇਹਦੇ ਇੱਕ ਹੋਰ ਗੱਲ ਕਹਿ ਦਿੰਦਾ, ਜਿਹੜੇ ਅਖੌਤੀ ਪੰਥਕ ਨੇ ਜਾਂ ਜਿਹੜੇ ਗੁੰਡਿਆਂ ਦੀ ਸਰਕਾਰ ਬਣਾਉਣਾ ਚਾਹੁੰਦੇ ਨੇ, ਉਹ ਵੀ ਸਮਝ ਲੈਣਗੇ ਵੀ ਜਦੋਂ ਤੁਸੀਂ ਇੱਕ ਛੋਟਾ ਜਿਹਾ ਪਰਚਾ ਰੱਦ ਕਰਾਉਣ ਵਾਸਤੇ ਅਜਨਾਲੇ ਥਾਣੇ ਤੇ ਹਮਲਾ ਕੀਤਾ ਸੀ, ਮੂਤਪਾਲ ਸੀ ਵਿੱਚ ਉਦੋਂ, ਚੱਲ ਹੁਣ ਡਿਬਰੂਗੜ੍ਹ ਬੈਠਾ, ਉਦੋਂ ਪਰਚਾ ਰੱਦ ਕਰਾਉਣ ਵਾਸਤੇ ਗੁਰੂ ਸਾਹਿਬ ਨੂੰ ਪਾਲਕੀ ਵਿੱਚ ਲੈ ਕੇ ਗਏ, ਥਾਣੇ ਤੇ ਹਮਲਾ ਕਰਤਾ, ਉਹੀ ਕਰਤੂਤ ਹੁਣ ਕਰੋ ਦੁਬਾਰੇ। ਜੇ ਪਰਚਾ ਰੱਦ ਕਰਾਉਣਾ ਹੀ ਹੈ, ਭਗੌੜੇ ਹੋਣ ਦੀ ਕੀ ਲੋੜ ਹੈ? ਲੁੰਗ ਲਾਣਾ, ਨਸ਼ੇੜੀਆਂ ਦਾ ਟੋਲਾ, ਗੁੰਡਿਆਂ ਦਾ ਟੋਲਾ ਇਕੱਠਾ ਕਰੋ, ਹੁਣ ਫੇਰ ਥਾਣੇ ਤੇ ਹਮਲਾ ਕਰ ਦਿਓ। ਨਗਰ ਕੀਰਤਨ ਵਾਸਤੇ ਪਾਲਕੀ ਦੇ ਦਿੰਦੇ ਆ ਭਾਈ, ਗੁਰੂ ਸਾਹਿਬ ਵਿੱਚ ਰੱਖੋ, ਪੰਜ ਪਿਆਰੇ ਲੈ ਲਓ ਦਿਹਾੜੀ ਤੇ, ਤੁਰ ਪੋ ਥਾਣੇ ਵੱਲ ਨੂੰ, ਹੁਣ ਹਮਲਾ ਕਰ ਦਿਓ। ਕਿਉਂਕਿ ਹੁਣ ਪਤਾ ਹੈ ਵੀ ਜਿਹੜੇ ਪਹਿਲਾਂ ਡਿਬਰੂਗੜ੍ਹ ਭੇਜੇ ਨੇ, ਉਹਨਾਂ ਦੇ ਛਿੱਤਰ ਬਹੁਤ ਫਿਰੇ ਆ। ਵੀ ਜੇ ਹੁਣ ਇਦਾਂ ਦੀ ਕਰਤੂਤ ਕਰਤੀ ਤਾਂ ਥੂ ਥੂ ਬਹੁਤ ਹੋਣੀ ਹੈ। ਹੁਣ ਤਾਂ ਵੀ ਨਹੀਂ ਕਰਦੇ ਨਾ, ਹੁਣ ਕੈਂਡੀਡੇਟ ਹੋਰ ਹੈ, ਅਗਲਾ ਮੰਨਦਾ ਨਹੀਂ, ਅਗਲਾ ਕਹਿੰਦਾ ਮੈਂ ਤਾਂ ਪੂਰੇ ਪੰਥ ਵੱਲੋਂ ਆ। ਉਹਨੇ ਦਿਮਾਗ 'ਚ ਕੀੜਾ ਬਹੁਤ ਵੱਡਾ ਹੋ ਗਿਆ ਵੀ ਮੈਂ ਤਾਂ ਪੰਥ ਵੱਲੋਂ, ਸਾਰੀ ਕੌਮ ਮੇਰੇ ਨਾਲ ਖੜ੍ਹੀ ਹੈ। ਪਤਾ ਨਹੀਂ ਕਿੰਨੀ ਕੌਮ ਹੈ ਜਿਹੜੀ ਤਰਨ ਤਾਰਨ ਤੇ ਸਾਰੀ ਇਕੱਠੀ ਹੋ ਗਈ। ਜੇ ਇਹ ਪਰਚਾ ਪਾਏ ਹੈ, ਹਕੂਮਤ ਨੇ ਧੱਕਾ ਕੀਤਾ ਹੀ ਹੈ, ਤੁਸੀਂ ਇਦਾਂ ਹੀ ਕਹਿੰਦੇ ਹੁੰਦੇ ਹੋ, ਤੇ ਫਿਰ ਪਾਲਕੀ ਦੇ ਵਿੱਚ ਗੁਰੂ ਸਾਹਿਬ ਲੈ ਲਓ ਭਾਈ, ਪੰਜ ਪਿਆਰੇ ਲੈ ਜਾਓ, ਨਸ਼ੇੜੀਆਂ ਦਾ ਟੋਲਾ ਇਕੱਠਾ ਕਰੋ, ਜਾ ਕੇ ਥਾਣੇ ਤੇ ਹਮਲਾ ਕਰ ਦਿਓ। ਜਿਹੜੇ ਡੀਸੀ ਨੇ, ਦੂਜੇ ਕੀ ਕਹਿੰਦੇ ਨੇ, ਐਸਡੀਐਮ ਨੇ, ਜਿੱਥੇ ਵੀ ਦਰਖਾਸਤ ਗਈ ਹੈ, ਉਹ ਦਫ਼ਤਰ ਤੇ ਜਾ ਕੇ ਹਮਲਾ ਕਰ ਦਿਓ ਭਾਈ, ਪਰਚਾ ਰੱਦ ਹੋ ਜਾਊਗਾ। ਦਿਖਾਓ ਜੁਰਤ।
ਉਦੋਂ ਲੈ ਕੇ ਬੰਦੂਕੜੀਆਂ ਤੁਰ ਪਏ ਸੀ, ਸਾਡੀ ਤੜ ਚੈੱਕ ਕਰ ਦਿਓ। ਅਗਲੇ ਨੇ ਤੜ ਚੈੱਕ ਕਰ ਲਈ ਸੀ। ਹੁਣ ਭੱਜਦੇ ਕਿਉਂ ਫਿਰਦੇ ਹੋ? ਇਕੱਠੇ ਹੋ ਕੇ ਥਾਣੇ ਤੇ ਹਮਲਾ ਦੁਬਾਰਾ ਫੇਰ ਕਰੋ, ਪਰਚਾ ਰੱਦ ਹੋ ਜਾਊਗਾ। ਤੇ ਨਾਲੇ ਜਿਹੜੇ ਖਹਿਰੇ ਸਾਹਿਬ ਵਰਗੇ ਪੋਸਟਾਂ ਪਾਉਣ ਵਾਲੇ ਨੇ, ਇਹਨਾਂ ਨੂੰ ਪਤਾ ਲੱਗ ਜੂ, ਨਾਲੇ ਪੰਜਾਬ ਦੇ ਲੋਕ ਸਮਝ ਜਾਣਗੇ। ਬੜਾ ਸੌਖਾ ਹੈ ਪੋਸਟ ਪਾ ਕੇ ਕਹਿਣਾ ਭਗਵੰਤ ਮਾਨ ਨੇ ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ। ਬੜਾ ਸੌਖਾ ਹੈ। ਇਹ ਕਾਂਗਰਸ ਦੇ ਕੰਡੇ ਬੀਜੇ ਹੋਏ ਨੇ ਜਿਹੜੀਆਂ ਤੁਸੀਂ ਪੋਸਟਾਂ ਪਾ ਰਹੇ ਹੋ, ਤੁਹਾਡੇ ਕੰਡੇ ਬੀਜੇ ਹੋਏ ਨੇ ਖਹਿਰਾ ਸਾਹਿਬ। ਚਲੋ ਸਾਰੀਆਂ ਗੱਲਾਂ ਛੱਡੋ, ਜਿੰਨੇ ਵੀ ਕਾਂਗਰਸ ਦੇ ਲੀਡਰ ਨੇ ਚਾਹੁੰਦੇ ਨੇ, ਜਿਹੜੇ ਕਹਿੰਦੇ ਵੀ ਅਸੀਂ 2027 ਚ ਸਰਕਾਰ ਬਣਾਉਣੀ ਹੈ, ਮੈਂ ਵੀ ਚਾਹੁੰਦਾ ਵੀ ਮੈਨੂੰ ਵੀ ਕੋਈ ਮੰਤਰੀ ਮੰਤਰੀ ਬਣਾ ਦਿਓ, ਤੁਹਾਡੇ ਨਾਲ ਰਲ ਜਾਂਗੇ। ਪਰ ਕਲੀਅਰ ਕਰੋ ਵੀ ਜਿਨ੍ਹਾਂ ਦੇ ਹੱਕ ਵਿੱਚ ਪੋਸਟ ਪਾਈ ਹੈ ਉਹਨਾਂ ਗੁੰਡਿਆਂ ਦੀ ਸਰਕਾਰ ਚਾਹੁੰਦੇ ਹੋ ਜਾਂ ਅੱਗ ਲਾ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਹੋ, ਜਿਵੇਂ ਪਹਿਲਾਂ ਤੁਸੀਂ ਕੀਤਾ ਪੰਜਾਬ ਦੇ ਨਾਲ। ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੁੰਦਾ ਹੈ, ਪਹਿਲਾਂ ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਹਮਲਾ ਹੁੰਦਾ ਹੈ, ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਆਇਆ। ਕੋ ਉਦਾਂ ਪੰਜਾਬ ਨੂੰ ਸਾੜਨਾ ਚਾਹੁੰਦੇ ਹੋ ਅੱਗ ਲਾ ਕੇ, ਜਾਂ ਫਿਰ ਹੱਥ ਖੜੇ ਕਰਦੇ ਵੀ ਸਾਡਾ ਕੱਖ ਨਹੀਂ ਬਣਨਾ, ਹੁਣ ਗੁੰਡਿਆਂ ਦਾ ਰਾਜ ਆਉਣ ਦਿਓ, ਇਦਾਂ ਕਰਨਾ ਚਾਹੁੰਦੇ ਹੋ? ਤੁਹਾਨੂੰ ਕਾਂਗਰਸ ਦੇ ਵਿੱਚ ਇਹ ਪੰਪ ਮਾਰ ਮਾਰ ਕੇ ਕਿਹਾ ਜਾਂਦਾ ਕਿ ਬਹੁਤ ਵੱਡੇ ਬੁਲਾਰੇ ਨੇ। ਮੈਂ ਤਾਂ ਹੁਣ ਕਹਿ ਦੂੰ ਵੀ ਗਿਆਨੀ ਬੂਟਾ ਸਿੰਘ ਵਰਗਾ ਕੋਈ ਵਿਦਵਾਨ ਹੈ ਹੀ ਨਹੀਂ ਦੁਨੀਆ ਤੇ। ਸਾਰੀਆਂ ਕਿਤਾਬਾਂ ਮੈਂ ਹੀ ਪੜ੍ਹੀਆਂ ਨੇ, ਸਾਰੀਆਂ ਕਿਤਾਬਾਂ ਮੈਂ ਹੀ ਲਿਖੀਆਂ ਨੇ, ਮੇਰੇ ਵਰਗਾ ਕੋਈ ਸਿਆਣਾ ਹੀ ਹੈ ਨਹੀਂ। ਮੈਂ ਕਹਿ ਦੂੰ, ਕਹਿਣ ਨੂੰ ਕੀ ਹੈ, ਕਹਿਣਾ ਹੀ ਹੈ, ਪਰ ਸਾਬਤ ਤਾਂ ਕਰੋ। ਇਹ ਪੋਸਟ ਪਾਉਣ ਤੋਂ ਮਤਲਬ ਕੀ ਹੈ? ਭਗਵੰਤ ਮਾਨ ਤੁਹਾਡੇ ਬੀਜੇ ਹੋਏ ਕੰਡੇ ਇਕੱਠੇ ਕਰਨ ਦੀ, ਚੁਗਣ ਦੀ ਕੋਸ਼ਿਸ਼ ਕਰ ਰਿਹਾ ਤੇ ਤੁਹਾਨੂੰ ਸ਼ਰਮ ਕੋਈ ਨਹੀਂ। ਕੀ ਕਾਂਗਰਸ ਦੇ ਸਾਰੇ ਲੀਡਰ ਸਹਿਮਤ ਨੇ ਜਿਹੜੀ ਖਹਿਰੇ ਨੇ ਪੋਸਟ ਪਾਈ ਹੈ? ਜਿਨ੍ਹਾਂ ਤੇ ਪਰਚਾ ਹੋਇਆ ਉਹ ਪਰਚਾ ਗਲਤ ਹੋਇਆ, ਨਜਾਇਜ਼ ਹੋਇਆ? ਜਿਹੜੇ ਪੱਤਰਕਾਰ ਗੱਲ ਕਰਦੇ ਨੇ ਸੋਸ਼ਲ ਮੀਡੀਆ ਤੇ, ਕਿ ਉਹ ਸਵਾਲ ਕਰ ਨਹੀਂ ਸਕਦੇ ਕਿਸੇ ਨੂੰ? ਜੇ ਉਹਨਾਂ ਦੇ ਸਵਾਲਾਂ ਦਾ ਜਵਾਬ ਹੈ ਨਹੀਂ ਤਾਂ ਤੁਸੀਂ ਗਾਲੀ ਗਲੋਚ ਕਰੋਗੇ? ਇਹਦਾ ਮਤਲਬ ਜਿਹੜੇ ਕਾਂਗਰਸ ਦੇ ਪਹਿਲਾਂ ਕਾਲੇ ਕਾਰਨਾਮੇ ਕੀਤੇ ਨੇ, ਅੱਤਵਾਦ ਪੈਦਾ ਕੀਤਾ, ਉਦਾਂ ਦੇ ਗੁੰਡੇ ਤੁਸੀਂ ਦੁਬਾਰੇ ਪੈਦਾ ਕਰਨੇ ਆ।
ਸਮਝਦੇ ਹੋ ਕੀ ਆਪਣੇ ਆਪ ਨੂੰ? ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਇੱਥੇ ਗੁੰਡਾ ਰਾਜ ਹੋਵੇ? ਜਿਵੇਂ ਭਿੰਡਰਾਂ ਵਾਲਾ ਕਹਿੰਦਾ ਸੀ, ਸੋਧਾ ਲਾ ਕੇ ਮੇਰੇ ਕੋਲੇ ਆ ਜਾਓ। ਹੁਣ ਜਿਹੜੇ ਬੰਦੇ ਸੋਧਾ ਲਾਉਣਗੇ, ਵੱਧ ਤੋਂ ਵੱਧ ਬੰਦੇ ਮਾਰਨਗੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਉਹ ਐਮਐਲਏ ਬਣਨਗੇ। ਜਿਹੜੇ ਬੰਦੇ ਬਿਨਾਂ ਅਹੁਦੇ ਤੋਂ ਗੁੰਡਾਗਰਦੀ ਕਰ ਸਕਦੇ ਨੇ, ਜਦੋਂ ਕੋਈ ਉਹਨਾਂ ਕੋਲੇ ਅਹੁਦਾ ਆ ਗਿਆ, ਪਾਵਰ ਆ ਗਈ, ਉਹ ਕਿੰਨੀ ਗੁੰਡਾਗਰਦੀ ਕਰਨਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਹੁਣ ਜਿਹੜੀ ਪੋਸਟ ਖਹਿਰਾ ਸਾਹਿਬ ਨੇ ਪਾਈ ਹੈ, ਮੈਂ ਫੋਕਸ ਇੱਥੇ ਹੀ ਰੱਖਿਆ। ਮੇਰਾ ਵਿਸ਼ਾ ਕੀ ਕਹਿੰਦੇ ਆ, ਮਜ਼ਮੂਨ, ਕੰਸੈਪਟ, ਕੰਟੈਂਟ, ਇਹ ਸਾਰਾ ਖਹਿਰਾ ਸਾਹਿਬ ਤੇ ਹੈ ਵੀ ਜਵਾਬ ਦਿਓ ਭਾਈ ਸਾਹਿਬ, ਬੁਲਾ ਰਹੇ ਹੋ ਤੁਸੀਂ, ਠੀਕ ਹੈ। ਦੋ ਗੱਲਾਂ ਕਹਿਣੀਆਂ ਨੇ ਲਾਸਟ ਵਿੱਚ। ਪੂਰੀ ਕਾਂਗਰਸ ਪਾਰਟੀ ਇਹ ਚਾਹੁੰਦੀ ਹੈ ਵੀ ਗੁੰਡਿਆਂ ਦਾ ਰਾਜ ਹੋਵੇ, ਜਾਂ ਪੂਰੀ ਕਾਂਗਰਸ ਪਾਰਟੀ ਦੇ ਹੱਥ ਖੜੇ ਨੇ ਵੀ ਸਾਡਾ ਕੱਖ ਨਹੀਂ ਬਣਨਾ? ਇਹਦਾ ਮਤਲਬ ਇਹ ਹੈ, ਜਾਂ ਫਿਰ ਤੁਸੀਂ ਸਵੀਕਾਰ ਕਰ ਲਿਆ ਵੀ 2027 ਦੇ ਵਿੱਚ ਭਗਵੰਤ ਮਾਨ ਰਿਪੀਟ ਕਰੂਗਾ। ਇਹ ਗੱਲਾਂ ਬਹੁਤ ਵੱਡੀਆਂ ਨੇ ਔਰ ਮੈਂ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਮੈਨੂੰ ਕਿੰਨੀ ਕੁ ਅਕਲ ਹੈ, ਅਕਲ ਦੇ ਨਾਲ ਤੁਹਾਡੀਆਂ ਗੱਲਾਂ ਦਾ ਕਿੰਨਾ ਕੁ ਮੈਂ ਜਵਾਬ ਦੇ ਸਕਦਾ। ਜੇ ਤੁਸੀਂ ਮੇਰੇ ਸਾਹਮਣੇ ਕਦੇ ਬੈਠੋ, ਇਹ ਗੱਲਾਂ ਦਾ ਤੁਹਾਡੇ ਕੋਲ ਜਵਾਬ ਹੈ ਨਹੀਂ। ਅੱਜ ਇਹਨਾਂ ਤੇ ਪਰਚਾ ਪਾਇਆ ਹੈ, ਪ੍ਰਸ਼ਾਸਨ ਨੇ ਪਾਇਆ, ਔਰ ਇਹ ਮੂਤਪਾਲ ਦੀ ਪਾਰਟੀ ਦੇ ਦੋ ਬੁਲਾਰੇ ਨੇ। ਇਹ ਸਿਰੇ ਦੇ ਖੜੱਚ, ਖੱਚ, ਲਗੌੜ, ਕਤੀੜ, ਭੇਡਾਂ, ਗੁੰਡੇ, ਇਹ ਕੰਡੇ ਕਿਹਨੇ ਬੀਜੇ? ਕਾਂਗਰਸ ਪਾਰਟੀ ਨੇ ਬੀਜੇ। ਹੁਣ ਜਿਹੜੀ ਗੱਲ ਸਿਰੇ ਦੀ ਕਹਿਣੀ ਹੈ, ਉਹ ਇਹ ਕਹਿਣੀ ਹੈ ਵੀ ਅਕਾਲ ਤਖਤ ਤੇ ਭਿੰਡਰਾਂ ਵਾਲੇ ਨੂੰ ਬਹਾਉਣ ਵਾਲੇ ਕੌਣ ਨੇ? ਕਾਂਗਰਸੀ ਨੇ ਨਾ, ਕੋਈ ਹੋਰ ਤਾਂ ਹੈ ਨਹੀਂ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਵੀਡੀਓ ਪੂਰੀ ਸੁਣ ਲਿਓ, ਨਿਰਣਾ ਕਰਿਓ ਵੀ ਇਹ ਲੋਕ ਕਿੱਦਾਂ ਦੂਜੇ ਦੇ ਘਰ ਨੂੰ ਅੱਗ ਲਾ ਕੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਭਾਲਦੇ। ਠੀਕ ਹੈ ਨਾ? ਜਦੋਂ ਇਹਨਾਂ ਦੇ ਆਪਣੇ ਲੱਗੀ ਹੋਵੇ ਨਾ, ਉਦੋਂ ਕਹਿੰਦੇ ਅੱਗ ਲੱਗ ਗਈ ਸਾਡੇ ਘਰ। ਜਦ ਦੂਜੇ ਲੱਗੀ ਹੋਵੇ, ਕਹਿਣਗੇ ਨਹੀਂ, ਬਸੰਤਰ ਦੇਵਤਾ ਹੈ ਜੀ। ਦੂਜੇ ਲਈ ਦੇਵਤਾ, ਆਪਣੇ ਲਈ ਅੱਗ। ਇਹ ਉਹ ਲੋਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।